ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ baba kalyan singh Khalsa patialawale ਤੁਹਾਡੇ ਨਾਲ ਇੱਕ ਬਹੁਤ ਵਧੀਆ ਮੈਸੇਜ ਜਿਹੜਾ ਤੁਹਾਨੂੰ ਦੇਣ ਜਾ ਰਹੇ ਹਾਂ। ਇੱਕ ਐਸੀ ਵੀਡੀਓ ਵੇਖੀ ਹੈ ਜੋ ਭਾਈ ਕਰਮਜੀਤ ਸਿੰਘ ਕਤਰ ਪਿੰਡ ਕਾਹਨਗੜ੍ਹ ਸਮਾਣੇ ਤੋਂ ਗ੍ਰੰਥੀ ਸਿੰਘਾਂ ਦੇ ਹੱਕ ਦੇ ਵਿੱਚ ਬਣਾਈ ਹੈ ਤੇ ਪਰਿਵਾਰਕ ਵੀਡੀਓ ਵੇਖਣ ਵਾਲੀ ਹੈ ਤੇ ਉਹਦੇ ਵਿੱਚ ਇੱਕ ਉਹਨਾਂ ਨੇ ਮੈਸੇਜ ਦਿੱਤਾ ਹੈ ਬਹੁਤ ਵਧੀਆ ਤੇ ਦਾਸ ਨੂੰ ਬੜੀ ਚੰਗੀ ਲੱਗੀ ਹੈ ਉਹ ਵੀਡੀਓ। ਤੇ ਮੇਰੀ ਬੇਨਤੀ ਇਹ ਸੰਗਤ ਨੂੰ ਜਿਹੜੇ ਆਪਣੇ ਨਾਲ ਜੁੜੇ ਨੇ ਫੇਸਬੁੱਕ ਪੇਜ ਤੇ, ਯੂਟਿਊਬ ਚੈਨਲ ਤੇ, ਤੇ ਉਹ ਸਾਰੇ ਜਾ ਕੇ ਵੀਡੀਓ ਵੇਖੋ। ਕਲਮ ਚੈਨਲ ਹੈ, ਫੇਸਬੁੱਕ ਪੇਜ ਹੈ, ਉਹਦੇ ਉੱਤੇ ਉਹ ਵੀਡੀਓ ਪੈ ਚੁੱਕੀ ਹੈ, ਕੱਲ੍ਹ ਦੀ ਰਿਲੀਜ਼ ਹੋ ਚੁੱਕੀ ਹੈ ਤੇ 16 ਕੁ ਮਿੰਟ ਦੀ ਸਾਰੀ ਉਹ ਵੀਡੀਓ ਹੈ। ਸਕਰੀਨਸ਼ਾਟ ਤੁਹਾਡੇ ਨਾਲ ਵੀਡੀਓ ਦੇ ਐਡ ਕਰ ਰਹੇ ਹਾਂ ਤੇ ਜਾ ਕੇ ਸਰਚ ਕਰੋ, ਵੀਡੀਓ ਵੇਖੋ ਤੇ ਉਹ ਮੈਸੇਜ ਜਿਹੜਾ ਹੈ ਸਾਰਿਆਂ ਤੱਕ ਪਹੁੰਚਾਓ। Granthi singh ਖਾਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰਨ, ਲਾਈਕ ਸ਼ੇਅਰ ਕਮੈਂਟ ਕਰੋ ਤਾਂ ਕਿ ਜੋ ਉਹਨਾਂ ਨੂੰ ਵੀ ਮੋਟੀਵੇਸ਼ਨ ਮਿਲੇ ਜਿਨ੍ਹਾਂ ਨੇ ਵੀਡੀਓ ਬਣਾਈ ਹੈ ਤੇ ਸਾਰੇ ਅੱਗੇ ਤੇ ਅੱਗੇ ਵੀਡੀਓ ਪਹੁੰਚਾਓ। ਬੇਨਤੀ ਦਾਸ ਦੀ। ਫਤਿਹ ਗਜਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।